ਤੇ ਮੁਜ਼ਾਹਰਾ ਪਿਛਲੇ ਪਾਸੇ ਚੱਲ ਰਿਹਾ ਤੇ ਤਸਵੀਰਾਂ ਤੁਹਾਨੂੰ ਲਗਾਤਾਰ ਲਾਈਵ ਦੱਸ ਰਿਹਾ। ਦੂਜੇ ਪਾਸੇ ਇਸ ਵਕਤ ਨਵਨੀਤ ਵਿਦਿਆਰਥਣ ਨੇ, ਹਾਲਾਤ ਵਿਦਿਆਰਥੀਆਂ ਨੂੰ ਪਤਾ ਹੁੰਦੇ ਨੇ, ਕਿਉਂਕਿ ਇਸ ਵਕਤ ਜੋ ਜੈਨਜੀ ਤਰੀਕੇ ਦਾ ਵੱਖ-ਵੱਖ ਕੰਟਰੀ ਦੇ ਵਿੱਚ ਤੁਸੀਂ ਹੋ ਹੱਲਾ ਵੇਖਿਆ, ਪਰ Punjab ਦੇ ਵਿੱਚ ਨਵਨੀਤ ਸਭ ਤੋਂ ਪਹਿਲਾਂ ਤਾਂ ਇਹੀ ਪੁੱਛਣਾ ਚਾਹੂੰਗਾ, ਭਲਕੇ ਸੰਵਿਧਾਨ ਦਿਵਸ, ਪੂਰਾ ਭਾਰਤ ਤਿਆਰੀ ਕਰ ਰਿਹਾ, ਪਰ ਵਿਤਕਰੇ ਵਾਲੀ ਗੱਲ ਅਕਸਰ ਕਹੀ ਜਾਂਦੀ ਹੈ, ਕੀ ਕਹੋਗੇ?
ਦੇਖੋ ਜੀ, ਮੀਟਿੰਗ ਚੱਲ ਰਹੀ ਸੀਗੀ, ਸਾਨੂੰ ਹਰ ਇੱਕ ਗੱਲ ਹੋ ਕੀ ਰਹੀ ਆ, ਸਾਨੂੰ ਮੌਕਿਆਂ ਤੇ ਸਾਨੂੰ ਵਿਸ਼ਵਾਸ ਦਿਲਾਇਆ ਜਾ ਰਿਹਾ ਤੇ ਥੋੜੀ ਦੇਰ ਬਾਅਦ ਆਪੇ ਮੁੱਕਰ ਜਾਂਦੇ ਨੇ ਇਹ। ਤੇ ਹੁਣ ਉਹੀ ਹੋ ਰਿਹਾ। ਇਹਨਾਂ ਨੇ ਸਾਨੂੰ ਕਿਹਾ ਸੀ, ਅਸੀਂ 26 ਤਰੀਕ ਦੀ ਕਾਲ ਦਿੱਤੀ ਹੋਈ ਸੀ ਪਹਿਲਾਂ ਹੀ, ਇਹ ਮੰਨ ਚੁੱਕੇ ਸੀ। ਕਹਿੰਦੇ ਤੁਹਾਡੀ ਮੰਗ ਕੀ ਹੈ, ਤੁਸੀਂ ਸਾਨੂੰ ਮੰਗ ਦੱਸੋ। ਅਸੀਂ ਕਿਹਾ ਠੀਕ ਹੈ, ਯੂਨੀਵਰਸਿਟੀ ਬੰਦ ਕਰਨੀ ਹੈ, ਅਸੀਂ ਪੇਪਰ ਪੋਸਟਪੋਨ ਕਰਾਉਣਾ ਹੈ ਵੀ ਜੋ ਕੱਲ ਪੇਪਰ ਹੋਣਾ 26 ਤਰੀਕ ਨੂੰ, ਉਹ ਅਸੀਂ ਨਹੀਂ ਹੋਣ ਦੇਵਾਂਗੇ। ਇਹ ਮੰਨ ਗਏ।
ਤਾਂ ਮੁੱਕਰਿਆ ਕੌਣ?
ਅਥਾਰਟੀਜ਼ ਮੁੱਕਰ ਰਹੀਆਂ ਨੇ। ਉਹਨਾਂ ਨੇ ਕੀ ਕੀਤਾ ਤੁਸੀਂ ਸੁਣੋ, ਉਹਨਾਂ ਨੇ ਯੂਨੀਵਰਸਿਟੀ ਤਾਂ ਬੰਦ ਕਰ ਦਿੱਤੀ ਹੈ, ਪਰ ਜਿਹੜਾ ਪੇਪਰ ਹੋਣਾ ਸੀ ਉਹਦਾ ਸੈਂਟਰ ਹੀ ਬਦਲਤਾ। ਇੰਨਾ ਸਾਨੂੰ ਮੂਰਖ ਸਮਝ ਰੱਖਿਆ ਇਹਨਾਂ ਨੇ। ਇਹਨਾਂ ਨੂੰ ਲੱਗਦਾ ਸੀ ਚੁੱਪ ਬੈਠ ਜਾਂਗੇ, ਸਾਨੂੰ ਪਾਗਲ ਸਮਝ ਰਹੇ ਨੇ ਇਹ। ਤੇ ਤੁਸੀਂ ਦੇਖ ਸਕਦੇ ਹੋ ਅਸੀਂ ਹੁਣ ਗੇਟ ਬੰਦ ਕਰ ਲਿਆ। ਇਹਨਾਂ ਨੂੰ ਹਰ ਇੱਕ ਤਰੀਕੇ ਨਾਲ ਪ੍ਰੈਸ਼ਰਾਈਜ਼ ਕਰਾਂਗੇ ਕਿ ਇਹਨਾਂ ਨੂੰ ਆਪਣਾ ਡਿਸੀਜਨ ਵਾਪਸ ਲੈਣਾ ਪਊਗਾ। ਇਹ ਆਪਣੇ ਆਪ ਨੂੰ ਬਹੁਤ ਚਾਤਰ ਸਮਝ ਰਹੇ ਨੇ ਨਾ।
ਤਾਂ ਪੇਪਰ ਕਰਵਾ ਕਿੱਥੇ ਰਹੇ ਨੇ?
ਹੁਣ ਡੀਏਵੀ ਕਾਲਜ ਦੇ ਵਿੱਚ ਹੋ ਰਿਹਾ। ਉਹਦੇ ਇਲਾਵਾ ਕਈ ਹੋਰ ਸੈਂਟਰ ਵੀ ਨੇ, ਜਿਵੇਂ ਸਾਨੂੰ ਕਹਿ ਰਹੇ ਨੇ ਕਿ ਗੋਲਡਨ ਚਾਂਸ ਵਾਲੇ ਜਿਹੜੇ ਪੇਪਰ ਨੇ ਅਸੀਂ ਉਹ ਕਰਵਾ ਰਹੇ ਹਾਂ, ਤੁਸੀਂ ਉਹਨਾਂ ਦਾ ਫਿਊਚਰ ਨਾ ਬਰਬਾਦ ਕਰੋ। ਵੀ ਉਹਨਾਂ ਦੇ ਕੋਲ ਮਤਲਬ ਗੋਲਡਨ ਚਾਂਸ ਤੁਹਾਨੂੰ ਪਤਾ ਹੀ ਹੈ, ਉਹ ਕਹਿ ਰਹੇ ਨੇ ਕਿ ਤੁਸੀਂ ਉਹਨਾਂ ਦਾ ਫਿਊਚਰ ਨਾ ਖਰਾਬ ਕਰੋ, ਵੀ ਧਰਨੇ ਕਰਕੇ ਉਹਨਾਂ ਦਾ ਨੁਕਸਾਨ ਹੋ ਰਿਹਾ। ਇਹੀ ਚੀਜ਼ ਹੈ। ਉਹ ਕਹਿੰਦੇ ਫਸਟ ਈਅਰ ਦੇ ਬੱਚਿਆਂ ਦੇ ਪੇਪਰ ਹੋ ਰਹੇ ਨੇ, ਉਹਨਾਂ ਦਾ ਕਾਹਦਾ ਗੋਲਡਨ ਚਾਂਸ ਹੈਗਾ? ਮਤਲਬ ਸਾਡੀ ਇਹੀ ਮੰਗ ਹੈ ਕਿ ਪੇਪਰ ਹੈ ਜੋ ਕੱਲ ਦਾ ਪੋਸਟਪੋਨ ਹੋਣਾ ਚਾਹੀਦਾ, ਕੋਈ ਵੀ ਚਤੁਰਾਈ ਸਾਨੂੰ ਨਹੀਂ ਚਾਹੀਦੀ, ਜੋ ਸਾਡੀ ਮੰਗ ਹੈ ਉਹਨੂੰ ਪੂਰੀ ਕੀਤਾ ਜਾਵੇ।
ਨਹੀਂ ਤਾਂ ਦੂਜੇ ਪਾਸੇ ਜਿਹੜਾ ਸੈਂਟਰ ਦੀ ਗੱਲ, ਮੁੱਕਰਨ ਵਾਲੀ ਗੱਲ, ਸਾਰੀਆਂ ਚੀਜ਼ਾਂ ਚਲੋ ਠੀਕ ਆ, ਤੁਸੀਂ ਹੋ ਹੱਲਾ ਕਰ ਰਹੇ ਹੋ, ਜਿਹੜੇ ਤੁਹਾਡੇ ਹੱਕ ਦੀ ਆਵਾਜ਼ ਆ ਤੁਸੀਂ ਚੱਕ ਰਹੇ ਹੋ ਲਗਾਤਾਰ, 28 ਤਰੀਕ ਤੋਂ ਅਸੀਂ ਲਗਾਤਾਰ ਕਵਰ ਵੀ ਕਰ ਰਹੇ ਹਾਂ, ਪਰ ਅਥਾਰਟੀ ਨੇ ਜਦੋਂ 18 ਤਰੀਕ ਨੂੰ ਕਿਹਾ ਸੀ, ਪਰ Punjab 'ਚ ਤਾਂ ਇਸ ਵੇਲੇ ਤੁਸੀਂ ਜਿਹੜੀ ਅੱਜ ਡੇਟ 'ਚ ਅਸੀਂ ਗੱਲ ਕਰ ਰਹੇ ਹਾਂ ਸਰਕਾਰੀ ਛੁੱਟੀ ਸੀਗੀ, ਫਿਰ ਪੇਪਰ ਕਿਵੇਂ ਪੋਸੀਬਲ ਹੋ ਗਿਆ?
ਪੇਪਰ ਤਾਂ ਕੱਲ ਹੈ ਨਾ 26 ਤਰੀਕ ਨੂੰ।
ਹਾਂ, ਉਹੀ ਮੈਂ ਕਹਿ ਰਿਹਾ ਨਾ।
ਹਾਂਜੀ, ਮਤਲਬ ਤੁਸੀਂ ਕਿਵੇਂ ਕਹਿ ਰਹੇ ਹੋ ਕਿ ਵੀ ਕੱਲ ਦਾ ਪੇਪਰ?
ਹਾਂ,
ਅੱਜ ਦੀ ਛੁੱਟੀ ਸੀ, ਬਾਕੀ ਛੁੱਟੀ ਸੀਗੀ, ਠੀਕ ਹੈ। ਅਸੀਂ ਇਹਨਾਂ ਨੂੰ ਇਹੀ ਰਿਕੁਐਸਟ ਕੀਤੀ ਹੈ ਕਿ ਕੱਲ ਦਾ ਜੋ ਪੇਪਰ ਹੈ, ਬੱਚੇ ਤਿਆਰੀਆਂ ਕਰ ਰਹੇ ਨੇ ਹਨਾ, ਵੀ ਹੁਣ ਅੱਜ ਦਾ ਤਿਉਹਾਰ ਵੀ ਉਹਨਾਂ ਨੂੰ ਮੌਕਾ ਮਿਲਿਆ ਕਿ ਅਸੀਂ ਘਰ ਬੈਠ ਕੇ ਪੜ੍ਹੀਏ। ਇੱਕ ਸਾਈਡ ਤੇ ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਕਿ ਤੁਸੀਂ ਚਿੰਤਾ ਨਾ ਕਰੋ, ਤੁਹਾਡਾ ਪੇਪਰ ਪੋਸਟਪੋਨ ਹੋ ਜਾਏਗਾ। ਉਹ ਤਾਂ ਹੁਣ ਆਰਾਮ ਨਾਲ ਬੈਠ ਚੁੱਕੇ ਨੇ ਕਿ ਕੱਲ ਦਾ ਪੇਪਰ ਨਹੀਂ ਹੈਗਾ।
ਪਹਿਲਾਂ ਜੋ ਨੋਟੀਫਿਕੇਸ਼ਨ ਜਾਂ ਗੱਲਬਾਤ ਸੀਗੀ।
ਪਹਿਲਾਂ ਸਾਨੂੰ ਤੁਸੀਂ ਦੇਖੋ, ਜੋ ਇੱਕ ਦਾ DUI ਆ, ਉਹਨੇ ਸਾਨੂੰ ਕਿਹਾ, ਰਜਿਸਟਰਾਰ ਨੇ ਵੀ ਕਿਹਾ ਕਿ ਜੋ ਕੱਲ ਦਾ ਪੇਪਰ ਹੈ, ਵੀ ਅਸੀਂ ਕਿਹਾ ਸੀਗਾ, ਅਸੀਂ ਕਾਲ ਦਿੱਤੀ ਹੋਈ ਕਿ 26 ਤਰੀਕ ਨੂੰ ਅਸੀਂ ਬੰਦ ਰੱਖਾਂਗੇ ਯੂਨੀਵਰਸਿਟੀ, ਤੇ DUI registrar ਇਹ ਗੱਲ ਕਹਿ ਰਿਹਾ ਕਿ ਨਹੀਂ, ਤੁਸੀਂ ਜੋ ਮਰਜ਼ੀ ਕਰ ਲਓ, ਅਸੀਂ 26 ਤਰੀਕ ਨੂੰ ਯੂਨੀਵਰਸਿਟੀ ਖੋਲਾਂਗੇ। ਤੇ ਕੱਲ ਆ ਕੇ ਸਾਨੂੰ ਬੇਨਤੀ ਕਰ ਰਹੇ ਨੇ ਕਿ ਵੀ ਤੁਸੀਂ ਦੱਸੋ ਤੁਹਾਡੀ ਮੰਗ ਕੀ ਆ। ਅਸੀਂ ਤਾਂ ਆਪਣੀ ਮੰਗ ਰੱਖੀ ਹੈ ਕਿ ਸਾਨੂੰ ਯੂਨੀਵਰਸਿਟੀ ਬੰਦ ਚਾਹੀਦੀ ਆ।
ਤੇ ਹੁਣ ਇਹ ਦੇਖ ਲਓ ਕਿਵੇਂ ਮੁੱਕਰ ਚੁੱਕੇ ਨੇ। ਗੱਲ ਉਹੀ ਹੈ ਨਾ, ਸਾਡਾ ਮੇਨ ਮਕਸਦ ਕੀ ਹੈ ਕਿ ਪੇਪਰ ਪੋਸਟਪੋਨ ਹੋਵੇ। ਇਹਨਾਂ ਨੇ ਸੈਂਟਰ ਹੀ ਬਦਲਤਾ।
ਨਹੀਂ, ਕੱਲ ਕਿਸਾਨ ਵੀ ਚੰਡੀਗੜ੍ਹ ਨੂੰ ਕੂਚ ਕਰਨਗੇ, ਤੁਹਾਨੂੰ ਪਤਾ ਹੋਏਗਾ, ਤੇ ਤੁਸੀਂ ਇੱਧਰਲੇ ਅੰਦਰਲੇ ਪਾਸੇ ਤੁਸੀਂ ਇਧਰੋਂ ਮੁਜ਼ਾਹਰਾ ਕਰ ਰਹੇ ਹੋ। ਹੁਣ ਸਟੂਡੈਂਟ ਲੀਡਰ ਜਿਹੜੀ ਸਾਰਾ, ਉਹਦੇ ਨਾਲ ਵੀ ਮੇਰੀ ਗੱਲਬਾਤ ਹੋਈ ਤੇ ਉਹਨੇ ਵੀ ਕਿਹਾ ਕਿ ਮੈਂ Punjab ਤੋਂ ਵੀ ਭਰ ਕੇ ਟਰਾਲੀਆਂ ਇੱਥੇ ਪਹੁੰਚਣਗੀਆਂ, ਜੇਕਰ ਨਹੀਂ ਮੰਨੇ ਜਾਂ ਕੇਂਦਰ ਨਹੀਂ ਮੰਨਦਾ। ਕੀ ਹਾਲਾਤ ਉਹੀ ਬਣਦੇ ਨਜ਼ਰ ਆ ਰਹੇ ਨੇ?
ਜੀ, ਕਿਉਂਕਿ ਜਿਸ ਤਰੀਕੇ ਨਾਲ ਇਹਨਾਂ ਦੀ ਕਰਤੂਤਾਂ ਹੋ ਰਹੀਆਂ ਨੇ ਨਾ, ਉਸ ਤੋਂ ਇਹੀ ਚੀਜ਼ ਦਿਖਦਾ ਹੈ। ਲੋਕ ਪਹਿਲਾਂ ਹੀ ਇੰਨੇ ਗੁੱਸੇ ਦੇ ਵਿੱਚ ਨੇ। ਸਭ ਤੋਂ ਪਹਿਲਾਂ ਤੁਸੀਂ Punjab ਯੂਨੀਵਰਸਿਟੀ Punjab ਦਾ ਦਿਲ ਹੈ, ਤੁਸੀਂ ਉਹ ਖੋਹਣ ਦੀ ਕੋਸ਼ਿਸ਼ ਕਰ ਰਹੇ ਹੋ, ਤਾਂ ਤੁਸੀਂ ਕਿਵੇਂ ਐਕਸਪੈਕਟ ਕਰਦੇ ਹੋ ਕਿ ਇੱਥੇ ਦੇ ਲੋਕ ਚੁੱਪ ਬੈਠਣਗੇ? ਤਾਂ ਇਹ ਆਪਣਾ ਹਿਸਾਬ ਲਾ ਲੈਣ, ਕੱਲ ਦਾ ਪਹਿਲਾਂ ਹੀ ਇਕੱਠ ਇੱਥੇ ਬਹੁਤ ਆ ਰਿਹਾ ਹੈ ਵੀ ਐਜੀ ਕੋਈ ਹਰਕਤ ਨਾ ਕਰੋ ਕਿ ਤੁਹਾਡੇ ਤੇ ਭਾਰੀ ਪੈ ਜਾਏ।
ਚਲੋ ਨਵਨੀਤ, ਸਾਡੇ ਨਾਲ ਗੱਲਬਾਤ ਕਰਨ ਲਈ ਧੰਨਵਾਦ। ਤੇ ਜਿਸ ਤਰੀਕੇ ਨਾਲ ਹਾਲਾਤ ਬਣ ਰਹੇ ਨੇ, ਹਾਲਾਤਾਂ ਤੇ ਨਵਨੀਤ ਨੇ ਵੀ ਗੱਲ ਦੱਸੀ ਆ, ਪਰ ਸਿੱਧੇ ਤੌਰ ਤੇ ਸੰਵਿਧਾਨ ਦਿਵਸ ਕੁਝ ਘੰਟਿਆਂ ਬਾਅਦ ਭਾਰਤ 'ਚ ਮਨਾਇਆ ਜਾਣਾ, ਪਰ ਦੂਜੇ ਪਾਸੇ ਕਿਸ ਤਰੀਕੇ ਨਾਲ ਸੰਵਿਧਾਨ ਦੀਆਂ ਗੱਲਾਂ ਕਰਨ ਵਾਲੇ, ਪੜ੍ਹਾਉਣ ਵਾਲੇ, ਕੀ ਕੁਝ ਚੱਲ ਰਿਹਾ, ਤੁਸੀਂ ਆਪ ਹੀ ਸਮਝ ਸਕਦੇ ਹੋ। ਤੇ wishav warta ਦੇ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਵੀ ਤੁਸੀਂ ਦੱਸ ਸਕਦੇ ਹੋ ਕਿ ਹੋ ਕੀ ਰਿਹਾ।